ਸਤਿ ਸ਼੍ਰੀ ਅਕਾਲ ਦੋਸਤੋ, ਕਰੋਨਾ ਵਾਇਰਸ ਦੇ ਦੌਰਾਨ ਕਾਫੀ ਲੋਕਾਂ ਨੇ ਇੰਜੈਕਸ਼ਨ ਲਵਾਏ ਹੈ ਕਰੋਨਾ ਦੇ। ਇੱਕ ਖਬਰ ਸਾਹਮਣੇ ਆ ਰਹੀ ਹੈ, ਬਹੁਤ ਹੀ ਹੈਰਾਨੀਜਨਕ ਖਬਰ ਹੈ, ਜਿਸ ਤੋਂ ਬਾਅਦ ਲੋਕਾਂ 'ਚ ਡਰ ਦਾ ਮਾਹੌਲ ਜਿਹੜਾ ਬਣਿਆ ਹੋਇਆ। ਕਰੋਨਾ ਦੇ ਦੌਰਾਨ ਜਿਨ੍ਹਾਂ ਨੇ ਜਿਹੜੀ covishield ਵੈਕਸੀਨ ਸੀ ਉਹ ਲਗਵਾਈ ਹੈ, ਇੱਕ ਡਰਾਉਣ ਵਾਲੀ ਖਬਰ ਸਾਹਮਣੇ ਆ ਰਹੀ ਹੈ। ਇਸ ਵੈਕਸੀਨ ਨੂੰ ਤਿਆਰ ਕੀਤਾ ਸੀ AstraZeneca ਨਾਂ ਦੀ ਕੰਪਨੀ ਨੇ। ਇੱਕ ਹੈਰਾਨੀਜਨਕ ਖੁਲਾਸਾ ਸਾਹਮਣੇ ਆਇਆ। ਕੰਪਨੀ ਨੇ ਕਬੂਲਿਆ ਇਸ ਦੇ ਸਾਈਡ ਇਫੈਕਟ ਵੀ ਹੈ। ਇਸ ਤੋਂ ਬਾਅਦ ਜਿਨ੍ਹਾਂ ਨੇ ਇਹ ਵੈਕਸੀਨ ਲਗਵਾਈ ਸੀ, ਜਿਹੜਾ ਲੋਕਾਂ ਦੇ ਵਿੱਚ ਡਰ ਦਾ ਮਾਹੌਲ ਬਣਿਆ ਹੋਇਆ। ਕਰੋਨਾ ਦੇ ਦੌਰਾਨ ਲੋਕਾਂ ਨੂੰ ਕਰੋਨਾ ਤੋਂ ਬਚਾਉਣ ਵਾਸਤੇ ਆਕਸਫੋਰਡ AstraZeneca ਦੇ ਟੀਕੇ ਲਗਾਏ ਗਏ ਸੀ। ਇੰਡੀਆ ਦੇ ਵਿੱਚ ਵੈਕਸੀਨ ਦਾ ਉਤਪਾਦਨ ਜਿਹੜਾ ਹੈਗਾ ਇਹਦਾ ਸੀਰਮ ਇੰਸਟੀਚਿਊਟ ਨੇ ਕੀਤਾ ਸੀ, ਜਿਹੜੀ covishield ਵੈਕਸੀਨ ਸੀ। ਕਰੋਨਾ ਦੀ ਮਹਾਮਾਰੀ ਦੇ 4 ਸਾਲਾਂ ਬਾਅਦ ਕੰਪਨੀ ਨੇ ਮੰਨਿਆ ਹੈ ਕਿ ਲੋਕਾਂ 'ਚ ਇਹ ਵੈਕਸੀਨ ਜਿਹੜੀ ਹੈ ਸਾਈਡ ਇਫੈਕਟ ਪੈਦਾ ਕਰ ਸਕਦੀ ਹੈ। ਮੀਡੀਆ ਰਿਪੋਰਟ ਦੇ ਮੁਤਾਬਕ ਇੱਕ ਕਾਨੂੰਨੀ ਮਸਲੇ 'ਚ AstraZeneca ਕੰਪਨੀ ਨੇ ਕਬੂਲ ਕੀਤਾ ਹੈ, ਉਸ ਦੀ ਵੈਕਸੀਨ ਜਿਹੜੀ ਹੈ covishield, ਉਸ ਦੇ ਜਿਹੜੇ ਕੁਝ ਮਾਮਲਿਆਂ 'ਚ ਸਾਈਡ ਇਫੈਕਟ ਹੋ ਸਕਦੇ ਆ। ਕੰਪਨੀ ਨੇ ਮੰਨਿਆ ਕਿ ਲੋਕਾਂ 'ਚ ਬਲੱਡ ਕਲੋਟਿੰਗ ਯਾਨੀ ਖੂਨ ਦੇ ਥੱਕੇ ਜੰਮਣ ਦੇ ਨਾਲ ਨਾਲ ਕਈ ਸਾਈਡ ਇਫੈਕਟ ਪੈਦਾ ਹੋ ਸਕਦੇ ਆ, ਜਿਵੇਂ ਹਾਰਟ ਅਟੈਕ, ਬ੍ਰੇਨ ਸਟ੍ਰੋਕ, ਹੋਰ ਵੀ ਸਾਈਡ ਇਫੈਕਟ ਪੈਦਾ ਹੋ ਸਕਦੇ ਆ। ਕੰਪਨੀ ਨੇ ਕਿਹਾ ਕਿ ਇਹ ਕੁਝ ਮਾਮਲਿਆਂ 'ਚ ਹੀ ਹੁੰਦਾ, ਆਮ ਲੋਕਾਂ ਨੂੰ ਡਰਨ ਦੀ ਲੋੜ ਨਹੀਂ, ਕੁਝ ਮਾਮਲਿਆਂ 'ਚ ਹੀ ਹੁੰਦਾ ਹੈ। ਯੂਕੇ ਦੇ ਵਿੱਚ ਇੱਕ ਵਿਅਕਤੀ ਨੇ ਇਸ ਕੰਪਨੀ ਦੇ ਖਿਲਾਫ ਕੇਸ ਕੀਤਾ ਸੀ। ਉਸ ਦਾ ਕਹਿਣਾ ਹੈ ਕਿ ਕੰਪਨੀ ਜਿਹੜੀ ਵੈਕਸੀਨ ਹੈ ਲਗਾਉਣ ਤੋਂ ਬਾਅਦ ਉਹ ਬ੍ਰੇਨ ਡੈਮੇਜ ਦਾ ਸ਼ਿਕਾਰ ਹੋ ਗਿਆ। ਉਸ ਤੋਂ ਇਲਾਵਾ ਕਈ ਪਰਿਵਾਰਾਂ ਨੇ ਵੈਕਸੀਨ ਦੇ ਜਿਹੜੇ side effect ਹੈ ਉਸ ਨੂੰ ਲੈ ਕੇ ਕੋਰਟ 'ਚ ਸ਼ਿਕਾਇਤ ਕੀਤੀ। ਉਹਨਾਂ ਦਾ ਕਹਿਣਾ ਕਿ ਵੈਕਸੀਨ ਲਗਾਉਣ ਤੋਂ ਬਾਅਦ ਕਈ ਤਰ੍ਹਾਂ ਦੀਆਂ ਸਰੀਰਕ ਤਕਲੀਫਾਂ ਦਾ ਸਾਹਮਣਾ ਕਰਨਾ ਪਿਆ। ਹੁਣ ਇਹ ਪਰਿਵਾਰ ਆ ਜਿਹੜੇ ਮੁਆਵਜ਼ੇ ਦੀ ਮੰਗ ਕਰ ਰਹੇ ਆ, ਜਿਹੜੀਆਂ ਤਕਲੀਫਾਂ ਝੱਲੀਆਂ ਇਹ ਵੈਕਸੀਨ ਤੋਂ ਬਾਅਦ। ਸਾਈਡ ਇਫੈਕਟ ਕਬੂਲਣ ਤੋਂ ਬਾਅਦ ਕੰਪਨੀ ਲੋਕਾਂ ਦੇ ਮੁਆਵਜ਼ੇ ਦਾ ਵਿਰੋਧ ਕਰ ਰਹੀ ਹੈ। ਕੰਪਨੀ ਦੇ ਮੁਤਾਬਕ ਜਿਹੜਾ ਹੈਗਾ ਇੰਨੀ ਮਾਤਰਾ ਜਿਹੜੀ ਵੈਕਸੀਨੇਸ਼ਨ ਦੇ ਦੌਰਾਨ ਜਿਹੜੀ ਹੈਗੀ ਹੈ ਕੁਝ ਕੁ ਲੋਕਾਂ ਨੂੰ ਇਹ ਸਮੱਸਿਆ ਹੋ ਸਕਦੀ ਹੈ। ਹੁਣ ਜੇ ਕੋਰਟ ਲੋਕਾਂ ਦਾ ਦਾਅਵਾ ਕਬੂਲ ਕਰਦੀ ਹੈ ਤਾਂ ਕੰਪਨੀ ਨੂੰ ਕਾਫੀ ਭਾਰੀ ਭੁਗਤਾਨ ਕਰਨਾ ਪੈ ਸਕਦਾ।